ਬਹੁਤ ਸਾਰੇ ਭੈਣ ਭਰਾਵਾਂ ਦਾ ਮੈਸੇਜ ਹੁੰਦਾ ਵੀ ਭਾਜੀ, ਖਾਸ ਕਰਕੇ ਜਰਮਨ ਤੋਂ, ਵੀ ਆਟਾ ਕਿਹੜਾ ਵਧੀਆ, ਕਿਹੜਾ ਆਟਾ ਖਾਇਆ ਜਾਵੇ। ਅੱਜ ਆਪਾਂ ਤੁਹਾਨੂੰ ਦੱਸ ਦਿੰਦੇ ਆ ਜੀ ਆਪਾਂ ਕਿੱਥੋਂ ਆਟਾ ਲਈਦਾ ਹੈ। ਲਓ ਜੀ, ਆ ਤੁਸੀਂ ਚੱਕੀ ਦੇ ਪੁੜੇ ਦੇਖ ਕੇ ਸਮਝ ਗਏ ਹੋਵੋਗੇ ਵੀ ਆਹ ਹੈਗੇ ਜੀ ਚੱਕੀ ਸਾਡੀ ਉਰੇ। ਇਹ ਤੁਹਾਨੂੰ ਹਰ ਇੱਕ ਪਿੰਡ ਸ਼ਹਿਰ 'ਚ ਮਿਲ ਜਾਂਦੀ ਹੈ। ਠੀਕ ਹੈ ਜੀ। ਆਹ ਦੁਕਾਨ ਆ, ਇੱਥੇ ਤੁਹਾਨੂੰ ਆਂਡੇ ਵੀ, ਦੇਸੀ ਦੇਸੀ ਚਿਕਨ ਵਗੈਰਾ, ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਮਿਲ ਜਾਂਦੀ ਹੈ। ਤੇ ਅੰਦਰੋਂ ਬਹੁਤ ਸੋਹਣੀ ਦੁਕਾਨ ਬਣੀ ਵੀ ਆ ਤੇ ਆਪਾਂ ਇੱਥੋਂ ਹੀ ਮੇਨ ਜ਼ਿਆਦਾਤਰ ਆਟਾ ਆਪਣਾ ਜਿਹੜਾ ਲਈਦਾ ਜੀ। ਨਾਲ ਇਹਨਾਂ ਨੇ ਕਣਕ ਦੀ ਬੱਲੀ ਵੀ ਛਾਪੀ ਹੋਈ ਆ। ਦੇਖੋ ਜੀ, ਅੰਦਰ ਇਹਨਾਂ ਨੇ ਸਾਰਾ ਕੁਝ ਰੱਖਿਆ ਪਿਆ, ਤੁਹਾਨੂੰ ਨਿਊਡਲ, ਪਾਸਤਾ, ਆਪਣੇ ਬੀਓ ਸਮਾਨ ਸਾਰਾ ਕੁਝ ਤੁਹਾਨੂੰ ਮਿਲ ਜਾਂਦਾ। ਬਹੁਤ ਸੋਹਣਾ ਸਮਾਨ ਇਹਨਾਂ ਕੋਲ, ਦੁਕਾਨ ਵੀ ਵਧੀਆ। ਤੁਸੀਂ ਕਿਲੋ ਵਾਲਾ ਪੈਕਟ ਲੈ ਕੇ ਪਹਿਲਾਂ ਟਰਾਈ ਵੀ ਕਰ ਸਕਦੇ ਹੋ, ਜੇ ਜ਼ਿਆਦਾ ਨਹੀਂ ਲੈਣਾ ਹੈਗਾ ਤੇ ਉਹਦੇ ਨਾਲ ਤੁਸੀਂ ਟਰਾਈ ਕਰਕੇ ਵੀ ਦੇਖ ਸਕਦੇ ਹੋ। ਕੋਈ ਵੀ ਚੀਜ਼ ਹੁੰਦੀ ਆ, ਪੁੱਛ ਲਈਦਾ ਹੁੰਦਾ ਦੁਕਾਨਾਂ ਦਕੂਨਾਂ ਤੇ ਜਾ ਕੇ, ਸਭ ਕੁਝ ਤੁਹਾਨੂੰ ਮਿਲ ਜਾਣਾ। ਤੇ ਇਹ ਤੁਹਾਨੂੰ ਹਰੇਕ ਪਿੰਡ 'ਚ ਜਾਂ ਸ਼ਹਿਰ ਦੇ ਨੇੜੇ ਤੇੜੇ 'ਚ, ਕੋਈ ਵੱਡਾ ਸ਼ਹਿਰ ਆ ਚਾਹੇ ਛੋਟਾ ਸ਼ਹਿਰ ਆ, ਉੱਥੇ ਸਾਰਿਆਂ ਨੂੰ ਮਿਲ ਜਾਂਦੀ ਆ। ਬਾਕੀ ਜਿਹੜਾ ਆਟਾ ਜੀ ਆਪਾਂ ਲਈਦਾ ਡਿੰਕਲ ਫੁੱਲ ਕੋਰਨ, ਜਮਾਂ ਇੰਡੀਆ ਵਾਲੀ ਰੋਟੀ ਆਉਂਦੀ ਆ ਬਰਾਊਨ ਕਲਰ ਦੀ, ਤੇ ਤਿੰਨ ਚਾਰ ਵੈਰਾਈਟੀਆਂ, ਚਾਹੇ ਵਾਈਸਨ ਫੁੱਲ ਕੋਰਨ ਵੀ ਹੈਗਾ ਜਾਂ ਇਕੱਲਾ ਵਾਈਸਨ ਮੇਲ ਵੀ ਹੈਗਾ। ਜਿਹੜਾ ਆਪਾਂ ਯੂਜ਼ ਕਰਦੇ ਹਾਂ ਜੀ ਡਿੰਕਲ ਫੁੱਲ ਕੋਰਨ, ਜਿਹੜਾ ਕਿ ਪੇਟ ਵਾਸਤੇ ਬਹੁਤ ਵਧੀਆ। ਤੇ ਮੈਨੂੰ ਪ੍ਰੋਬਲਮ ਸੀਗੀ, ਰੋਟੀ ਖਾਣ ਤੋਂ ਬਾਅਦ ਪੇਟ ਜਿਹੜਾ ਕਸਿਆ ਕਸਿਆ ਰਹਿੰਦਾ ਸੀਗਾ। ਉਦੋਂ ਬਾਅਦ ਡਾਕਟਰ ਦੀ ਐਡਵਾਈਸ ਤੋਂ ਬਾਅਦ ਉਦੋਂ ਦੇ ਆਪਾਂ ਇਹੀ ਆਟਾ ਯੂਜ਼ ਕਰਦੇ ਹਾਂ, ਬਹੁਤ ਵਧੀਆ ਆਟਾ ਹੈ। ਉਦੋਂ ਤੱਕ ਲਈ thank you, ਰੱਬ ਰਾਖਾ।